ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਹ 'ਚ ਕਿਸਾਨ ਵੀਰੋ ਆਪਾਂ ਜਿਹੜਾ ਹੈਗਾ ਕੁਝ ਗੱਲਾਂ ਤੁਹਾਡੇ ਨਾਲ, ਕੁਝ ਨੁਕਤੇ ਸਾਂਝੇ ਕਰਨੇ ਆ। ਪਿੱਛੇ ਜਿਹੜੀਆਂ ਸਪਰੇਆਂ ਕਰਨੀਆਂ, ਅੱਗੇ ਜੇ ਕੋਈ ਜ਼ਰੂਰਤ ਹੈਗੀ ਆ ਤਾਂ ਮੇਨ ਮੋਟਿਵ ਹੈ ਕਿ ਜਿਹੜਾ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਦੇ ਹੁੰਦੇ, ਨੁਕਤੇ ਸਾਂਝੇ ਕਰਦੇ ਕਿ ਆਹ ਤੁਸੀਂ ਸਪਰੇਅ ਕਰ ਲਓ, ਜਿਹਦੇ ਵਿੱਚ ਖਾਸ ਤੌਰ 'ਤੇ ਆਪਾਂ ਤੱਤਾਂ ਵਾਲੀਆਂ ਸਪਰੇਆਂ ਕਰਵਾਉਂਦੇ ਹਾਂ। ਹੋਰ ਵਾਧੂ ਪ੍ਰੋਡਕਟ ਤਾਂ ਆਪਾਂ ਕੋਈ ਪਾਉਣ ਨੂੰ ਜਿਹੜਾ ਤੁਹਾਨੂੰ ਰਿਕਮੈਂਡ ਨਹੀਂ ਕਰਦੇ। ਜੋ ਪੀ ਆਈ ਯੂ ਦੀਆਂ ਸਿਫਾਰਸ਼ਾਂ ਨੇ ਉਹਦੇ ਵਿੱਚ ਤੱਤਾਂ ਦੀ ਸਪਰੇਅ ਆਪਾਂ ਆਪਦੇ ਫਾਰਮੂਲੇਸ਼ਨ ਜਿਹੜੀ ਫੀਡਬੈਕ ਦੇ ਆਧਾਰ 'ਤੇ, ਕਿਉਂਕਿ ਜਿਹੜਾ ਅੱਡ ਅੱਡ ਸਪਰੇਆਂ ਵੱਧ ਗਿਣਤੀ ਹੋ ਜਾਂਦੀ ਸੀ, ਇਹਦੀਆਂ ਵੀ ਆਪਾਂ ਦੋ ਤੋਂ ਤਿੰਨ ਅਤੇ ਜਾਂ ਫਿਰ ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜੀ ਸਪਰੇਅ ਕਰਾਉਂਦੇ, ਮਤਲਬ ਚਾਰ ਤੋਂ ਪੰਜ ਸਪਰੇਆਂ ਜਿਹੜੀਆਂ ਕਿਸਾਨ ਵੀਰਾਂ ਨੂੰ ਕਰਨੀਆਂ ਪੈਂਦੀਆਂ ਕਣਕ ਦੀ ਫਸਲ ਦੇ ਵਿੱਚ, ਜਿਹੜੇ ਜਿਨ੍ਹਾਂ ਦੀ ਦਿਲਚਸਪੀ ਹੁੰਦੀ, ਇੰਟਰਸਟ ਹੁੰਦਾ। ਜਿਹੜੇ ਨਹੀਂ ਕਰਨਾ ਚਾਹੁੰਦੇ, ਕਿਉਂਕਿ ਵਾਹਨ ਤਾਂ ਤੁਹਾਡੇ 'ਤੇ ਹੈ ਨਹੀਂ, ਮਰਜ਼ੀ ਤਾਂ ਤੁਹਾਡੀ ਹੁੰਦੀ ਹੈ ਕਿ ਤੁਹਾਡੀ ਫਸਲ ਆ। ਆਪਣਾ ਮੇਨ ਮਕਸਦ ਇਹ ਹੈ ਕਿ ਜ਼ਰੂਰਤ ਅਨੁਸਾਰ ਨਿਊਟ੍ਰੀਸ਼ਨ ਮਿਲੇ ਫਸਲ ਨੂੰ, ਜ਼ਮੀਨ ਦੀ ਸਿਹਤ 'ਚ ਵੀ ਸੁਧਾਰ ਰਹੇ, ਵਾਧੂ ਖਰਚਾ ਨਾ ਹੋਵੇ, ਝਾੜ ਆਪਣਾ ਵਧੀਆ ਰਹੇ। ਜਿੰਨਾ ਜਿਹੜਾ ਹੈਗਾ ਆਮ ਐਵਰੇਜ ਝਾੜ ਆਪਣੇ ਆਉਂਦਾ, ਵੱਧ ਵੀ ਹੋ ਸਕਦਾ ਆਪਣਾ, ਉਹ ਆਪਣੀ ਮਿਹਨਤ ਦੇ ਸਿਰ 'ਤੇ ਆ। ਅਤੇ ਜਿਹੜਾ ਵਾਧੂ ਪ੍ਰੋਡਕਟ ਨਾ ਪਵੇ। ਮੇਨ ਮੰਤਵ ਆਪਣਾ ਕਿ ਖੇਤੀ ਖਰਚਾ ਘਟੇ, ਝਾੜ ਆਪਣਾ ਬਹੁਤ ਵਧੀਆ ਰਹੇ, ਜਿਹਦੇ ਨਾਲ ਜਿਹੜਾ ਸ਼ੁੱਧ ਮੁਨਾਫਾ ਕਿਸਾਨ ਵੀਰ ਦਾ ਵਧਣਾ ਚਾਹੀਦਾ। ਉਹਦੇ ਵਾਸਤੇ ਮਿਹਨਤ ਮੁਸ਼ੱਕਤ, ਕਿਉਂਕਿ ਖੇਤੀ ਆ ਜਿਹੜੀ ਮਿਹਨਤ ਵਾਲੇ ਕੰਮ ਆ। ਇਹਦੇ ਵਿੱਚ ਆਪਾਂ ਜੇ ਸਪਰੇਅ ਤੋਂ ਟਲ ਜਾਈਏ ਜਾਂ ਆਪਾਂ ਕੋਈ ਟਾਈਮਲੀ ਚੀਜ਼ ਕਰਨ ਤੋਂ ਜਿਹੜਾ ਅਗਾਂਹ ਪਿਛਾਂਹ ਵੀ ਹੋ ਜਾਈਏ, ਤਾਂ ਉਹਦੇ ਵਿੱਚ ਵੀ ਜਿਹੜਾ ਫਸਲ ਦਾ ਨੁਕਸਾਨ ਹੋ ਜਾਂਦਾ। ਇਹ ਖੇਤੀ ਦੇ ਵਿੱਚ ਕੋਈ ਛੁੱਟੀ ਨਹੀਂ ਹੁੰਦੀ ਹੈਗੀ। ਤਾਂ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੱਲ ਆਪਾਂ ਕਰਨੀ ਹੈ ਕਿ ਕੁਝ ਕੁ ਜਦੋਂ ਆਪਾਂ ਜਿਹੜੀ ਵੀਡੀਓ ਸਪਰੇਆਂ ਬਾਰੇ ਤੁਹਾਡੇ ਨਾਲ ਖਾਸ ਤੌਰ 'ਤੇ ਮੈਂ ਵਾਰ-ਵਾਰ ਸਪਰੇਆਂ 'ਤੇ ਜ਼ੋਰ ਦਿੰਦਾ ਹੁੰਦਾ। ਕਈ ਕਿਸਾਨ ਵੀਰਾਂ ਨੂੰ ਥੋੜ੍ਹਾ ਜਿਹਾ ਐਂ ਹੁੰਦਾ ਕਿ ਸਪਰੇਅ ਕਰਨੀ ਔਖੀ ਹੈ ਜੀ, ਸਾਡੇ ਇਹਦੇ ਨਾਲ ਮੋਢੇ ਰਹਿ ਜਾਣਗੇ, ਸਾਡੇ ਮੋਢੇ ਛਿੱਲੇ ਜਾਣਗੇ, ਬਹੁਤ ਤੰਗ ਹੋਵਾਂਗੇ, ਬਹੁਤ ਖਰਚਾ ਹੋ ਜਾਊਗਾ। ਕਿਉਂਕਿ ਸਪਰੇਆਂ ਦੇ ਵਿੱਚ ਜਦੋਂ ਆਪਾਂ ਪ੍ਰੋਡਕਟ ਦੱਸਦੇ ਹਾਂ ਤਿੰਨ ਚਾਰ, ਜਿਵੇਂ ਮੈਂਗਨੀਜ਼, ਜ਼ਿੰਕ, ਯੂਰੀਆ, ਕਲੀ ਦਾ ਪਾਣੀ, ਉਹ ਕਈ ਕਿਸਾਨ ਵੀਰ ਧਿਆਨ ਨਹੀਂ ਦਿੰਦੇ। ਉਹਨਾਂ ਨੂੰ ਐਂ ਲੱਗਦਾ ਕਿ ਇੰਨੇ ਗਿਣਤੀ ਪਤਾ ਨਹੀਂ ਕਿੰਨਾ ਕੁ ਖਰਚਾ ਹੋ ਜਾਣਾ। ਹਾਲਾਂਕਿ ਖਰਚਾ ਕੋਈ ਬਹੁਤਾ ਹੈ ਨਹੀਂ ਗਾ। ਇਹ ਕੰਮ ਮੈਂ ਤੁਹਾਨੂੰ ਦੇਣਾ, ਕਿਰਪਾ ਕਰਕੇ ਕਿਸਾਨ ਵੀਰ ਜਿਹੜੇ ਅੱਗੇ ਸ਼ੇਅਰ ਕਰੋ, ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਸਪਰੇਆਂ ਤੱਤਾਂ ਵਾਲੀਆਂ ਕੀਤੀਆਂ ਨੇ, ਕੀ ਤੁਹਾਨੂੰ ਨਤੀਜਾ ਮਿਲਿਆ ਅਤੇ ਤੁਹਾਡਾ ਵਾਧੂ ਖਰਚਾ ਜਿਹੜਾ ਮੈਂ ਕਰਵਾਇਆ ਕਿ ਉਹ ਕਿੰਨਾ ਕੁ ਖਰਚਾ ਤੁਹਾਡਾ ਹੋਇਆ। ਜਿਹੜੀਆਂ ਤੱਤਾਂ ਵਾਲੀਆਂ ਸਪਰੇਆਂ ਤੇਰ੍ਹਾਂ ਜ਼ੀਰੋ ਪੰਤਾਲੀ ਵੀ ਮੇਰੇ ਪੱਲੇ ਪਾਓ ਕਿ ਜਿਹੜਾ ਹੈਗਾ ਉਹਦੇ ਵਿੱਚ ਖਰਚਾ ਜਿਹੜਾ ਹੈਗਾ ਉਹ ਇਹਦੇ ਖਰਚੇ 'ਚ ਗਿਣੋ ਕਿ ਆਪ ਮੇਰੇ ਕਹਿਣ 'ਤੇ ਤੁਸੀਂ ਕਰ ਰਹੇ। ਤੇਰ੍ਹਾਂ ਜ਼ੀਰੋ ਪੰਤਾਲੀ ਹੋ ਗਈ, ਜਾਂ ਜਾਂ ਬੋਰਨ ਤੁਸੀਂ ਪਾ ਰਹੇ ਹੋ ਸੱਤਰ ਪਝੱਤਰ ਗ੍ਰਾਮ ਜਿਹੜੀ ਵੀਹ ਪਰਸੈਂਟ ਵਾਲੀ, ਜਾਂ ਜਿਹੜੀ ਲਿਕੁਇਡ ਡੇਢ ਸੌ ਐਮ ਐਲ ਪਾ ਰਹੇ ਆ। ਤੇਰ੍ਹਾਂ ਜ਼ੀਰੋ ਪੰਤਾਲੀ ਤੁਸੀਂ ਕਿੱਲੋ ਕਰ ਰਹੇ ਆ, ਦੋ ਕਿੱਲੋ ਕਰ ਰਹੇ ਆ, ਤਿੰਨ ਕਿੱਲੋ ਕਰ ਰਹੇ ਆ, ਜਾਂ ਦੋ ਸੌ ਲੀਟਰ ਪਾਣੀ ਮਗਰ ਆਪਾਂ ਤਿੰਨ ਚਾਰ ਕਿੱਲੋ ਤੱਕ ਵੀ ਕਰ ਸਕਦੇ ਹਾਂ। ਪਰ ਡੇਢ ਦੋ ਕਿੱਲੋ ਦੇ ਰਿਜ਼ਲਟ ਵਧੀਆ, ਉਹ ਬਾਕੀ ਫਿਰ ਜਿਹੜਾ ਹੈਗਾ ਉਹਦਾ ਖਰਚਾ ਵੀ ਅੱਗੇ ਵੱਧ ਜਾਂਦਾ। ਇਹਦੇ ਕਰਕੇ ਦੋ ਕੁ ਕਿੱਲੋ ਦੇ ਨਤੀਜੇ ਵੀ ਵਧੀਆ ਰਹਿ ਜਾਂਦੇ ਆ। ਵੈਸੇ ਜੇ ਤੁਸੀਂ ਇਕੱਲੀ ਕਰਨੀ ਐ ਹੋਵੇ ਤਾਂ ਫਿਰ ਚਾਰ ਕਿੱਲੋ ਤੱਕ ਵੀ ਕਰ ਸਕਦੇ। ਜ਼ਿਆਦਾ ਕਰੋਗੇ ਨਾਲ ਜਿਹੜੀ ਬੋਰਨ ਜੇ ਵੱਧ ਘੱਟ ਪੈ ਜਾਏ ਤਾਂ ਉਹਦੇ ਨਾਲ ਕਈ ਵਾਰੀ ਟੋਕਸੀਸਿਟੀ ਜਾਂ ਜਿਹੜੀ ਉੱਪਰ ਨੋਕਾਂ ਦੇ ਉੱਤੇ ਆ ਜਾਂਦੀ ਹੈ। ਇਸ ਕਰਕੇ ਦੋ ਕੁ ਕਿੱਲੋ ਤੱਕ ਸਫੀਸ਼ੀਐਂਟ ਰਹਿੰਦੀ ਜੇ ਡੇਢ ਦੋ ਸੌ ਲੀਟਰ ਤੋਂ ਹੀ ਪਾਣੀ ਸਪਰੇਅ ਵਾਸਤੇ ਕਰੋ। ਫਿਰ ਆ ਗਈ ਜ਼ਿੰਕ, ਮੈਂਗਨੀਜ਼, ਕਲੀ ਦਾ ਪਾਣੀ, ਯੂਰੀਆ। ਇਹ ਆਪਾਂ ਫਟਾਰੇ ਟਾਈਮ ਜਿਹੜੀਆਂ ਦੋ ਤੋਂ ਤਿੰਨ ਸਪਰੇਆਂ ਤਕਰੀਬਨ ਤਕਰੀਬਨ ਤੀਹ ਪੱਚੀ ਤੀਹ ਦਿਨ ਦੀ ਫਸਲ ਤੋਂ ਲੈ ਕੇ ਅਤੇ ਪਚਵੰਜਾ ਸੱਠ ਦਿਨ ਤੱਕ ਇਹ ਆਪਾਂ ਰਿਪੀਟ ਕਰਨੀਆਂ ਹੁੰਦੀਆਂ। ਹਫ਼ਤੇ 'ਤੇ ਕਰ ਲਓ, ਦਸ ਦਿਨ 'ਤੇ ਕਰ ਲਓ।
ਅਤੇ ਕੋਰ 'ਤੇ ਆਪਾਂ ਮੈਂਗਨੀਜ਼, ਮਤਲਬ ਪਾਣੀ ਲਾਉਣ ਤੋਂ ਪਹਿਲਾਂ, ਪਾਣੀ ਲਾਉਣ ਤੋਂ ਹੀ ਪਹਿਲਾਂ ਮੈਂਗਨੀਜ਼ ਪਲੱਸ ਜਿਹੜੀ ਕਿੱਲੋ ਦੋ ਕਿੱਲੋ ਯੂਰੀਆ, ਇੱਕ ਕਿੱਲੋ ਮੈਂਗਨੀਜ਼ ਇੱਕ ਜਾਂ ਦੋ ਕਿੱਲੋ ਯੂਰੀਆ ਤੁਸੀਂ ਕਰ ਸਕਦੇ। ਉਦੋਂ ਬਾਅਦ ਵਾਲੀਆਂ ਜਿਹੜੀਆਂ ਉਹਦੇ ਵਿੱਚ ਇੱਕ ਕਿੱਲੋ ਜ਼ਿੰਕ ਇੱਕੀ ਪਰਸੈਂਟ ਜਾਂ ਸੱਤ ਸੌ ਗ੍ਰਾਮ ਤੇਤੀ ਪਰਸੈਂਟ, ਦੋਵਾਂ 'ਚੋਂ ਇੱਕ, ਅੱਧਾ ਕਿੱਲੋ ਕਲੀ ਉਹਨੂੰ ਭਿਉਂ ਕੇ ਉਹਦਾ ਪਾਣੀ, ਕਿੱਲੋ ਤੋਂ ਦੋ ਕਿੱਲੋ ਯੂਰੀਆ ਅਤੇ ਜਿਹੜੀ ਹੈਗੀ ਆ ਕਿੱਲੋ ਮੈਂਗਨੀਜ਼, ਇਹਦਾ ਤੁਸੀਂ ਜੋੜ ਕਰਕੇ ਅਤੇ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਕੀਤੀ ਆਪ ਹੀ ਥੱਲੇ ਖਰਚਾ ਲਿਖ ਦਿਓ ਵੀ ਸਾਡਾ ਖਰਚਾ ਸਪਰੇਆਂ ਦੇ ਉੱਤੇ ਕਿੰਨਾ ਹੋਇਆ। ਚਾਹੇ ਲੇਬਰ ਵੀ ਵਿੱਚ ਪਾ ਲਓ ਲੇਬਰ, ਕਿਉਂਕਿ ਆਮ ਤੌਰ 'ਤੇ ਜਿਹੜੇ ਕਿਸਾਨ ਵੀਰ ਆਪ ਆਪਾਂ ਸਪਰੇਅ ਕਰਦੇ ਹਾਂ, ਜ਼ਿਆਦਾ ਪਾਣੀ ਲਾਉਣਾ ਹੁੰਦਾ ਤਾਂ ਜਾਂ ਬੈਟਰੀ ਵਾਲਾ ਪੰਪ ਜਾਂ ਟਰੈਕਟਰ ਵਾਲਾ ਪੰਪ, ਇੰਜਨ ਵਾਲਾ ਪੰਪ ਨੂੰ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਤੁਸੀਂ ਜਿਹੜਾ ਤੁਹਾਨੂੰ ਗੁਜ਼ਾਰਿਸ਼ ਕਰੀ ਦੀ, ਬੇਨਤੀ ਕਰੀ ਕਿ ਇੰਜਨ ਵਾਲੇ ਪੰਪ ਨਾ ਵਰਤੋ, ਉਹਦੇ ਨਾਲ ਪਾਣੀ ਘੱਟ ਲੱਗਦਾ, ਸਪਰੇਅ ਜਿਹੜੀ ਹੈਗੀ ਆ ਉਹਦਾ ਰਿਜ਼ਲਟ ਪੂਰਾ ਨਹੀਂ ਮਿਲਦਾ। ਪਾਣੀ ਜੇ ਵੱਧ ਲਾਉਂਦੇ ਤੁਸੀਂ, ਰੇਸ ਘੱਟ ਕਰਕੇ ਪੰਜ ਛੇ ਪੰਪਾਂ ਤੱਕ ਪਹੁੰਚ ਜਾਂਦੇ, ਪੰਜ ਪੰਪਾਂ ਤੱਕ, ਤਾਂ ਉਹਦਾ ਰਿਜ਼ਲਟ ਜਿਹੜਾ ਹੈਗਾ ਚੰਗਾ ਮਿਲ ਜਾਂਦਾ। ਕਈ ਵਾਰ ਆਪਾਂ ਤਿੰਨ ਜਾਂ ਚਾਰ ਪੰਪ ਹੀ ਹੱਦ ਲਾਉਂਦੇ ਹਾਂ, ਤਾਂ ਉਹਦੇ ਨਾਲ ਸਪਰੇਆਂ ਦਾ ਨਤੀਜਾ, ਕਿਉਂਕਿ ਫੋਲੀਏਜ ਪੂਰੀ ਕਵਰ ਨਹੀਂ ਹੋਊ, ਨਤੀਜਾ ਨਹੀਂ ਪੂਰਾ ਸਹੀ ਮਿਲਦਾ। ਇੱਕ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਕਿ ਜਿਹੜੀ ਡੀ ਏ ਪੀ ਪਾਉਣੀ ਉਹਦੀ ਜਗ੍ਹਾ 'ਤੇ ਤੁਸੀਂ ਸੁਪਰ ਪਾ ਸਕਦੇ ਤਿੰਨ ਗੱਟੇ, ਉਹਨਾਂ ਦਾ ਰੇਟ ਬਰਾਬਰ ਬਰਾਬਰ ਹੀ ਹੈ। ਸੁਪਰ ਦੇ ਨਾਲ ਵੀਹ ਕਿੱਲੋ ਆਪਾਂ ਯੂਰੀਆ ਫਿਰ ਬਿਜਾਈ ਟਾਈਮ ਪਾਉਣੀ ਹੁੰਦੀ ਹੈ, ਇਕੱਲੀ ਸੁਪਰ ਪਾਉਣੀ ਆ ਤਾਂ ਡੀ ਏ ਪੀ ਦੀ ਜਗ੍ਹਾ 'ਤੇ, ਜਾਂ ਅੱਧੀ ਅੱਧੀ ਤੁਸੀਂ ਕਰ ਸਕਦੇ ਹੋ, ਉਹਦਾ ਕੋਈ ਖਰਚੇ ਦਾ ਫਰਕ ਨਹੀਂ ਪੈਂਦਾ। ਅਤੇ ਵੀਹ ਕਿੱਲੋ ਤੁਸੀਂ ਪੋਟਾਸ਼ ਸੱਠ ਪਰਸੈਂਟ ਵਾਲੀ, ਇਹ ਕਈ ਕਿਸਾਨ ਵੀਰ ਨਹੀਂ ਪਾਉਂਦੇ, ਇਹ ਆਪਾਂ ਤੁਹਾਨੂੰ ਬੇਨਤੀ ਕਰਦੇ ਹੁੰਦੇ ਕਿ ਜਾਂ ਤਾਂ ਮਿੱਟੀ ਪਰਖ ਕਰਾ ਲਓ, ਜੇ ਦਰਮਿਆਨੀ ਮਿੱਟੀ ਪਰਖ ਨਹੀਂ ਕਰਾਈ ਤਾਂ ਤੁਸੀਂ ਜਿਹੜਾ ਹੈਗਾ ਜੇ ਪਹਿਲਾਂ ਨਹੀਂ ਪਾਈ ਹੋਈ ਤਾਂ ਜ਼ਰੂਰ ਪਾਓ, ਪੋਟਾਸ਼ ਦਾ ਬਹੁਤ ਵਧੀਆ ਰਿਜ਼ਲਟ ਮਿਲਦਾ ਵੀਹ ਕਿੱਲੋ। ਅਤੇ ਜੇ ਤੁਸੀਂ ਸੁਪਰ ਪਾਉਣੇ ਤਾਂ ਫਿਰ ਸਲਫਰ ਵਗੈਰਾ ਐਕਸਟਰਾ ਪਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਤੁਹਾਨੂੰ, ਕੈਲਸ਼ੀਅਮ ਵੀ ਮਿਲ ਜਾਂਦਾ, ਸਲਫਰ ਵੀ ਮਿਲ ਜਾਂਦਾ। ਕਿਉਂਕਿ ਕਈ ਕਿਸਾਨ ਵੀਰ ਮੈਂ ਦੇਖਿਆ ਲਿਕੁਇਡ ਕੈਲਸ਼ੀਅਮ ਵਾਲੇ ਪ੍ਰੋਡਕਟ ਜਿਹੜੇ ਸਪਰੇਅ ਕਰੀ ਜਾਂਦੇ ਆ, ਉਹ ਦੋ ਦੋ ਸੌ, ਤਿੰਨ ਤਿੰਨ ਸੌ, ਚਾਰ ਚਾਰ ਸੌ ਦੇ ਪ੍ਰੋਡਕਟ ਜਿਹੜੇ ਹੈਗੇ ਉਹ ਕਿਸਾਨ ਵੀ ਉਹ ਵਾਧੂ ਖਰਚੇ 'ਚ ਹੈ। ਜੇ ਆਪਾਂ ਸੁਪਰ ਕਰ ਲਈ ਡੀ ਏ ਪੀ ਦੀ ਜਗ੍ਹਾ 'ਤੇ, ਉਸੇ ਰੇਟ ਦੇ ਵਿੱਚ ਕੈਲਸ਼ੀਅਮ ਵੀ ਮਿਲ ਗਿਆ, ਸਲਫਰ ਵੀ ਮਿਲ ਗਿਆ, ਫਾਸਫੋਰਸ ਵੀ ਮਿਲ ਗਈ। ਤਾਂ ਇਹ ਜਿਹੜਾ ਹੈਗਾ। ਅਤੇ ਹੁਣ ਜਿਹੜਾ ਹੈ ਗੋਭ ਟਾਈਮ ਜਿਵੇਂ ਸੱਤਰ ਦਿਨ ਦੀ, ਬਹੱਤਰ ਦਿਨ ਦੀ, ਪਝੱਤਰ ਦਿਨ ਦੀ, ਅਠੱਤਰ ਦਿਨ ਦੀ, ਅੱਸੀ ਦਿਨ ਦੀ ਜਿਹੜੀ ਤੁਹਾਡੀ ਫਸਲ ਕਣਕ ਹੋ ਗਈ, ਉਹ 'ਤੇ ਤੇਰ੍ਹਾਂ ਜ਼ੀਰੋ ਪੰਤਾਲੀ ਪਲੱਸ ਬੋਰੋਨ ਅਤੇ ਉੱਲੀ ਨਾਸ਼ਕ ਤੁਸੀਂ ਜ਼ਰੂਰਤ ਅਨੁਸਾਰ, ਉੱਲੀ ਨਾਸ਼ਕ ਤਾਂ ਆਪਾਂ ਕਰਨਾ ਹੀ ਹੁੰਦਾ, ਇੱਕ ਕਰ ਲਓ ਜਾਂ ਜ਼ਰੂਰਤ ਅਨੁਸਾਰ ਤੁਸੀਂ ਦੋ ਕਰ ਸਕਦੇ ਹੋ। ਬਿਮਾਰੀ ਤੋਂ ਫਸਲ ਨੂੰ ਬਚਾਉਣਾ ਉੱਲੀ ਨਾਸ਼ਕ ਦੀ ਜ਼ਰੂਰਤ ਹੈਗੀ ਆ। ਗੁੱਲੀ ਡੰਡੇ ਵਾਲੀਆਂ ਸਪਰੇਆਂ ਜਿਹੜੀਆਂ ਉਹ ਵੀ ਆਪਣੀ ਜ਼ਰੂਰਤ ਆ, ਯੂਰੀਆ ਵੀ ਆਪਣੀ ਜ਼ਰੂਰਤ ਹੈਗੀ, ਉਹ ਤਾਂ ਸਾਰੇ ਕਿਸਾਨ ਵੀਰ ਕਰਦੇ ਆ। ਹਾਂ, ਆਪਾਂ ਪਹਿਲਾਂ ਜਦੋਂ ਬਿਜਾਈ ਸੀਗੀ ਕਣਕ ਦੀ ਉਦੋਂ ਜ਼ਰੂਰ ਇਹ ਬੇਨਤੀ ਕੀਤੀ ਸੀ ਕਿ ਜਿਹੜਾ ਬਿਜਾਈ ਟਾਈਮ ਜੇ ਆਪਾਂ ਗੁੱਲੀ ਡੰਡਾ ਕਾਬੂ ਕਰ ਲਈਏ ਤਾਂ ਬਾਅਦ 'ਚੋਂ ਆਪਾਂ ਨੂੰ ਜ਼ਿਆਦਾ ਸਪਰੇਆਂ ਅਤੇ ਜ਼ਿਆਦਾ ਖਰਚਾ ਦੀ ਜ਼ਰੂਰਤ ਨਹੀਂ ਪਊਗੀ। ਉਹੀ ਸਪਰੇਆਂ ਆਪਾਂ ਤੱਤਾਂ ਵਾਲੇ ਪਾਸੇ ਹੋ ਜਾਂਗੇ, ਤੱਤਾਂ ਵਾਲੀਆਂ ਸਪਰੇਆਂ ਕਰ ਦਿਆਂਗੇ, ਕਿਉਂਕਿ ਗੁੱਲੀ ਡੰਡੇ ਵਾਲੀਆਂ ਵੀ ਸਪਰੇਆਂ ਜਿੱਥੇ ਨਹੀਂ ਮਰਦੇ ਦੋ ਦੋ ਵਾਰੀ ਕਰਨੀ ਪੈਂਦੀ ਹੈ, ਅਤੇ ਉਹ ਵੀ ਦੋ ਦੋ ਤਿੰਨ ਤਿੰਨ ਮਿਕਸ ਕਰਕੇ ਜੇ ਬਿਜਾਈ ਟਾਈਮ ਤੁਸੀਂ ਜਿਹੜੀ ਵਧੀਆ ਤਰੀਕੇ ਦੇ ਨਾਲ ਪੂਰਾ ਪਾਣੀ ਲਾ ਕੇ, ਸਹੀ ਨੋਜ਼ਲ ਵਰਤ ਕੇ, ਸਹੀ ਪੰਪ ਵਰਤ ਕੇ ਪੈਂਡੀ ਮੈਥਲਿਨ ਦੀ ਜੇ ਸਪਰੇਅ ਕਰੋ। ਕੱਲ੍ਹ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਹਦੇ ਵਿੱਚ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਦੇ ਨਾਲ ਸੁਪਰ ਸੀਡਰ ਤੋਂ ਉਪਰੰਤ ਨਾਲ ਦੀ ਨਾਲ ਹੀ ਜਿਹੜਾ ਗੁੱਲੀ ਡੰਡੇ ਵਾਲੀ ਸਪਰੇਅ ਕੀਤੀ ਅਤੇ ਉਹ ਕਿਸਾਨ ਵੀਰ ਵੱਲੋਂ।
ਬਿਲਕੁਲ ਵੀ ਗੁੱਲੀ ਡੰਡੇ ਵਾਲੀ ਬਾਅਦ 'ਚੋਂ ਕੋਈ ਸ਼ਿਕਾਇਤ ਨਹੀਂ, ਸਮੱਸਿਆ ਨਹੀਂ ਆਈ ਅਤੇ ਨਾ ਹੀ ਆਪਾਂ ਨੂੰ ਸਪਰੇਅ ਕਰਨ ਦੀ ਕੋਈ ਜ਼ਰੂਰਤ ਪਈ ਹੈ। ਜਿਹੜੀ ਸਟੰਪ ਹੈ ਡੇਢ ਲੀਟਰ ਤੋਂ ਡੇਢ ਲੀਟਰ ਤੱਕ, ਜੇ ਪਹਿਲੀ ਵਾਰ ਬੀਜਿਆ ਤਾਂ ਦੋ ਲੀਟਰ ਤੱਕ ਵੀ ਕ ਪਹੁੰਚ ਸਕਦੇ ਆ ਤੁਸੀਂ, ਅਤੇ ਉਦੋਂ ਬਾਅਦ ਇੱਕ ਲੀਟਰ ਦੇ ਨਾਲ ਹੀ ਆਪਣਾ ਸਰ ਜਾਂਦਾ ਹੈਗਾ ਪੂਰਾ ਪਾਣੀ ਲਾ ਕੇ। ਸੋ ਇਹ ਤੁਸੀਂ ਦੇਖਿਓ ਵੀ ਤਿੰਨ ਤੱਤਾਂ ਵਾਲੀਆਂ ਸਪਰੇਆਂ ਜਿਹਦੇ ਵਿੱਚ ਇੱਕੀ ਪਰਸੈਂਟ ਜਿੰਕ, ਕਿਉਂਕਿ ਚਲੇਟਡ ਜਿੰਕ ਤਾਂ ਆਪਾਂ ਜਿਹੜੀ ਹੈਗੀ ਤੁਹਾਨੂੰ ਰਿਕਮੈਂਡ ਨਹੀਂ ਕਰਦੇ ਅਜੇ ਤੱਕ ਸਪਰੇਅ ਵਾਸਤੇ, ਕਿਉਂਕਿ ਉਹਦੀ ਜਿਹੜੀ ਹੈਗੀ ਆ ਉਨੇ ਵਧੀਆ ਰਿਜ਼ਲਟ ਨਹੀਂ ਮਿਲਦੇ। ਜੇ ਹਾਂ ਠੀਕ ਆ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪੀ ਏ ਯੂ ਲੁਧਿਆਣਾ ਵੱਲੋਂ ਸਿਫਾਰਸ਼ ਕੋਈ ਹੋਊਗੀ ਤਾਂ ਉਹ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕੀ ਪਰਸੈਂਟ ਜਿੰਕ ਇੱਕ ਕਿੱਲੋ ਇਹਦਾ, ਪਲੱਸ ਇੱਕ ਕਿੱਲੋ ਮੈਗਨੀਜ਼ ਇਹਦਾ, ਪਲੱਸ ਅੱਧਾ ਕਿੱਲੋ ਕਲੀ ਦਾ ਕੀ ਰੇਟ ਹੈ ਉਹ, ਪਲੱਸ ਕਿੱਲੋ ਯੂਰੀਆ, ਇਹ ਇੱਕ ਏਕੜ ਦੀ ਬਣ ਗਈ ਅਤੇ ਇਹਨੂੰ ਤਿੰਨ ਨਾਲ ਗੁਣਾ ਕਰਕੇ ਤਿੰਨ ਸਪਰੇਆਂ ਹੋ ਗਈਆਂ। ਇੱਕ ਸਪਰੇਅ ਇੱਕ ਕਿੱਲੋ ਮੈਗਨੀਜ਼ ਪਲੱਸ ਦੋ ਕਿੱਲੋ ਯੂਰੀਆ ਦੀ ਹੋ ਗਈ। ਅਤੇ ਜਿਹੜੀਆਂ ਤੇਰ੍ਹਾਂ ਜ਼ੀਰੋ ਪੰਤਾਲੀ ਆ ਉਹ ਇੱਕ ਜਾਂ ਦੋ ਤੁਹਾਡੀ ਮਰਜ਼ੀ 'ਤੇ ਆ, ਉਹ ਦੋ ਕੀਤੀਆਂ ਤਾਂ ਦੋਵਾਂ ਦਾ ਖਰਚਾ ਜੋੜ ਲਓ, ਤੇਰ੍ਹਾਂ ਜ਼ੀਰੋ ਪੰਤਾਲੀ ਕਿੱਲੋ ਤੋਂ ਦੋ ਕਿੱਲੋ, ਅਤੇ ਪਲੱਸ ਜਿਹੜਾ ਹੈਗਾ ਸੱਤਰ ਪਝੱਤਰ ਗ੍ਰਾਮ ਜਿਹੜੀ ਬੋਰਨ ਤੁਸੀਂ ਕਰਨੀ ਆ। ਇੰਨਾ ਕੁ ਖਰਚਾ ਹੀ ਆਪਾਂ ਕਰਵਾਉਂਦੇ ਹਾਂ ਅਤੇ ਇਹ ਮੇਰਾ ਖਿਆਲ ਵੀ ਤੁਹਾਡਾ ਖਰਚਾ ਦੋ ਕੁ ਹਜ਼ਾਰ ਦੇ ਨੇੜੇ ਤੇੜੇ ਹੋ ਸਕਦਾ, ਕੋਈ ਥੋੜ੍ਹਾ ਬਹੁਤਾ ਵੱਧ ਘੱਟ ਜਾਵੇ, ਪੰਦਰਾਂ ਸੌ ਦੋ ਹਜ਼ਾਰ ਇੱਥੇ ਕੁ ਜੇ ਸਾਰੀਆਂ ਜੇ ਆਪਾਂ ਰਲਾ ਲਈਏ ਤਾਂ। ਅਤੇ ਕਈ ਕਿਸਾਨ ਵੀਰਾਂ ਦਾ ਐਂ ਹੁੰਦਾ ਕਿ ਸਾਡਾ ਤਾਂ ਪਤਾ ਨਹੀਂ ਕਿੰਨਾ ਕੁ ਖਰਚਾ ਜ਼ਿਆਦਾ ਆ ਜਾਊਗਾ ਜਾਂ ਸਾਡੇ ਜਿਹੜੇ ਮੋਢੇ ਰਹਿ ਜਾਣਗੇ। ਆਉਣ ਵਾਲਾ ਜਿਹੜਾ ਸਮਾਂ ਹੈ ਸਪਰੇਆਂ ਦਾ ਯੁੱਗ ਹੀ ਆ ਰਿਹਾ, ਨੈਨੋ ਯੂਰੀਆ ਆ ਰਹੀ ਹੈ ਦੂਜੀ ਯੂਰੀਆ ਦੀ ਜਗ੍ਹਾ 'ਤੇ, ਡੀ ਏ ਪੀ ਦੀ ਜਗ੍ਹਾ 'ਤੇ ਨੈਨੋ ਡੀ ਏ ਪੀ ਆ ਰਹੀ ਹੈ, ਨੈਨੋ ਜਿੰਕ ਆ ਰਹੀ ਹੈ ਅਤੇ ਹੋਰ ਵੀ ਜਿਹੜੇ ਪ੍ਰੋਡਕਟ ਆ, ਕੋਈ ਵੀ ਪ੍ਰੋਡਕਟ ਆ ਉਹ ਨੈਨੋ ਫੋਰਮ ਦੇ ਵਿੱਚ ਸਪਰੇਆਂ ਦੀ ਫੋਰਮੂਲੇਸ਼ਨ ਦੇ ਵਿੱਚ ਹੀ ਆ ਰਿਹਾ। ਅਤੇ ਜਿਹੜੇ ਕਿਸਾਨ ਵੀਰ ਜਿਹੜੇ ਹੈਗੇ ਆ ਦਿਲਚਸਪੀ ਰੱਖਦੇ ਜਾਂ ਕਰ ਲੈਂਦੇ ਆ ਸਪਰੇਆਂ ਕਰਨ ਗਿੱਝੇ ਹੋਏ, ਉਹ ਸੌਖੇ ਰਹਿਣਗੇ ਆਉਣ ਵਾਲੇ ਸਮੇਂ 'ਚ। ਅਤੇ ਯੂਰੀਆ 'ਚ ਜੇ ਆਪਾਂ ਸਮਾਨ ਪਾ ਕੇ ਅਤੇ ਕੰਮ ਨਿਬੇੜਨ ਵਾਲੇ ਪਾਸੇ ਆ ਤਾਂ ਉਹਦੇ ਵਿੱਚ ਆਪਾਂ ਨੂੰ ਸਮੱਸਿਆ ਆਊਗੀ। ਪਲੱਸ ਜ਼ਮੀਨ ਦੇ ਸੁਧਾਰ ਵਾਸਤੇ ਹਰੀ ਖਾਦ, ਰੂੜੀ ਦੀ ਖਾਦ, ਜਿਵੇਂ ਜਿਹੜੀ ਫਸਲੀ ਰਹਿੰਦ ਖੂੰਹਦ ਨੂੰ ਵਿੱਚ ਵਾਹੁਣਾ, ਇਹ ਇਹਦੇ ਵਾਸਤੇ ਇਹ ਜ਼ਰੂਰੀ ਆ। ਅਤੇ ਪਲੱਸ ਜਿਹੜਾ ਹੈਗਾ ਸੁੱਕੇ ਖੇਤ ਨੂੰ ਪੱਟਣਾ ਕਣਕ ਤੋਂ ਬਾਅਦ, ਦੂਜੇ ਤੀਜੇ ਸਾਲ ਤੁਸੀਂ ਹਰੀ ਖਾਦ ਕਰ ਲਓ ਜਾਂ ਸਾਲ ਛੱਡ ਕੇ ਕਰ ਲਓ, ਅਤੇ ਦੂਜੇ ਤੀਜੇ ਸਾਲ ਹੀ ਤੁਸੀਂ ਸੱਬਲ ਹਲ ਜਾਂ ਅਲਟਾਵਾਂ ਹਲ ਕਣਕ ਦੀ ਬਿਜਾਈ ਤੋਂ ਪਹਿਲਾਂ ਉਹ ਮਾਰ ਲਓ, ਉਹ ਵੀ ਜ਼ਮੀਨ ਦੀ ਸੁਧਾਰ ਵਾਸਤੇ ਬਹੁਤ ਵਧੀਆ। ਦੂਜੇ ਤੀਜੇ ਸਾਲ ਜਿਹੜਾ ਜ਼ਮੀਨ ਨੂੰ ਖੋਲ੍ਹਣਾ ਜ਼ਰੂਰੀ ਆ ਕਣਕ ਝੋਨੇ ਵਾਲੇ ਫਸਲੀ ਚੱਕਰ 'ਚ, ਇਹਦੇ ਨਾਲ ਜ਼ਮੀਨ ਵਧੀਆ ਬਣੀ ਰਹਿੰਦੀ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।